ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਇਸ YouTube channel ਤੇ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਇੱਕ ਐਸੇ ਕਿਲੇ ਦੇ ਬਾਰੇ ਜਿਸ ਕਿਲੇ ਨੂੰ ਅੱਜ ਤੱਕ ਕੋਈ ਵੀ ਨਹੀਂ ਜਿੱਤ ਪਾਇਆ ਹੈ। ਇਸ ਕਿਲੇ ਦਾ ਨਾਮ ਹੈ ਜੰਜੀਰਾ ਫੋਰਟ ਤੇ ਇਸ ਕਿਲੇ ਨੂੰ ਇੱਥੋਂ ਦੇ ਲੋਕਲ ਲੋਕ ਮੁਰੁਦ ਜੰਜੀਰਾ ਨਾਮ ਦੇ ਨਾਂ ਨਾਲ ਵੀ ਜਾਣਦੇ ਹਨ। ਇਹ ਕਿਲਾ ਇੱਕ ਫੇਮਸ ਟੂਰਿਸਟ ਸਪੌਟ ਹੈ ਅਤੇ ਇਹ ਕਿਲਾ ਇੱਕ ਟਾਪੂ ਦੇ ਉੱਪਰ ਬਣਿਆ ਹੋਇਆ ਹੈ, ਜੋ ਕਿ ਸ਼ਹਿਰ ਮੁਰੁਦ ਦੇ ਨਾਲ ਲੱਗਦਾ ਹੈ ਅਤੇ ਇਹ ਰਾਏਗੜ੍ਹ ਡਿਸਟ੍ਰਿਕਟ ਮਹਾਰਾਸ਼ਟਰ ਦੇ ਵਿੱਚ ਹੈ। ਮੁਰੁਡ ਸ਼ਹਿਰ ਦੇ ਨੇੜੇ ਹੋਣ ਕਰਕੇ ਇਸ ਕਿਲੇ ਨੂੰ ਮੁਰੁਡ ਜੰਜੀਰਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਇਸ ਦੀ ਕੰਸਟਰਕਸ਼ਨ ਬਾਰੇ। ਇਸ ਦੀ ਕੰਸਟਰਕਸ਼ਨ ਪੰਦਰਾਂ ਸੌ ਸਤਾਹਠ ਈਸਵੀ ਦੇ ਵਿੱਚ ਮਲਿਕ ਅੰਬਰ ਨਾਮ ਦੇ ਇੱਕ ਵਿਅਕਤੀ ਨੇ ਕਰਵਾਈ ਸੀ, ਜੋ ਕਿ ਨਿਜ਼ਾਮ ਸ਼ਾਹੀ ਡਾਇਨੈਸਟੀ ਦੇ ਨਾਲ ਸੰਬੰਧ ਰੱਖਦਾ ਸੀ। ਇਸ ਕਿਲੇ ਦਾ ਕੰਟਰੋਲ ਸਿੰਧੀਆਂ ਕਮਿਊਨਿਟੀ ਦੇ ਲੋਕਾਂ ਦੇ ਕੋਲ ਸੀ ਅਤੇ ਇਸ ਕਿਲੇ ਦਾ ਇਸਤੇਮਾਲ ਉਹ ਮਰਾਠੇ, ਪੁਰਤਗਾਲੀ ਅਤੇ ਮੁਗਲਾਂ ਦੇ ਹਮਲਿਆਂ ਤੋਂ ਬਚਣ ਲਈ ਕਰਦੇ ਸਨ। ਦੋਸਤੋ, ਇਸ ਕਿਲੇ ਦਾ ਨਾਮ ਜੰਜੀਰਾ ਫੋਰਟ ਇਸ ਕਰਕੇ ਪਿਆ ਕਿਉਂਕਿ ਜਜ਼ੀਰਾ ਇੱਕ ਫਾਰਸੀ ਦਾ ਸ਼ਬਦ ਹੈ ਜਿਸ ਦਾ ਮਤਲਬ ਹੁੰਦਾ ਹੈ ਆਈਲੈਂਡ। ਸੋ ਇਹ ਕਿਲਾ ਇੱਕ ਆਈਲੈਂਡ ਦੇ ਉੱਪਰ ਬਣਿਆ ਹੋਇਆ ਹੈ, ਇਸੇ ਕਰਕੇ ਇਸ ਨੂੰ ਜੰਜੀਰਾ ਫੋਰਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਿੰਧੀਆ ਕਮਿਊਨਿਟੀ ਦੇ ਲੋਕਾਂ ਨੇ ਇਹ ਸੋਚਿਆ ਕਿ ਜੇਕਰ ਅਸੀਂ ਸਮੁੰਦਰੀ ਲੁਟੇਰਿਆਂ ਜਾਂ ਬਾਹਰੀ ਹਮਲਾਵਰਾਂ ਤੋਂ ਬਚਣਾ ਹੈ ਤਾਂ ਸਾਨੂੰ ਇੱਕ ਐਸਾ ਕਿਲਾ ਬਣਾਉਣਾ ਪਏਗਾ ਜੋ ਕਿ ਸਮੁੰਦਰ ਦੇ ਵਿੱਚੋਂ ਵਿੱਚ ਹੋਵੇ। ਇਸ ਕਿਲੇ ਦੇ ਨਿਰਮਾਣ ਪਿੱਛੇ ਬਸ ਇਹੀ ਸੋਚ ਸੀ ਅਤੇ ਇਸੇ ਸੋਚ ਦੇ ਚੱਲਦੇ ਹੀ ਇਸ ਕਿਲੇ ਦਾ ਨਿਰਮਾਣ ਕੀਤਾ ਗਿਆ। ਪੰਦਰਵੀਂ ਸਦੀ ਦੇ ਵਿੱਚ ਇਤਬਾਰੋ ਕੋਲੀ ਨਾਮ ਦਾ ਇੱਕ ਵਿਅਕਤੀ, ਜੋ ਕਿ ਜੰਜੀਰਾ ਆਈਲੈਂਡ ਦਾ ਚੀਫ ਹੁੰਦਾ ਸੀ, ਉਸਨੇ ਅਤੇ ਰਾਜਾਪੁਰੀ ਦੇ ਕੁਝ ਲੋਕਲ ਲੋਕਾਂ ਨੇ ਉੱਥੇ ਆਪਣੀ ਸੁਰੱਖਿਆ ਲਈ ਇੱਕ ਲੱਕੜੀ ਦਾ ਕਿਲਾ ਬਣਵਾਇਆ ਜੋ ਕਿ ਪੱਥਰ ਦੇ ਉੱਪਰ ਸੀ ਅਤੇ ਉਹ ਇਸੇ ਆਈਲੈਂਡ ਉੱਪਰ ਮੌਜੂਦ ਸੀ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਸ਼ੁਰੂਆਤ ਦੇ ਵਿੱਚ ਇਹ ਕਿਲਾ ਸਿਰਫ ਇੱਕ ਲੱਕੜੀ ਦਾ ਛੋਟਾ ਜਿਹਾ ਕਿਲਾ ਸੀ ਅਤੇ ਇਸ ਦੀ ਸੁਰੱਖਿਆ ਇੱਥੋਂ ਦੇ ਆਮ ਲੋਕ ਹੀ ਕਰਦੇ ਸਨ। ਪਰ ਬਾਅਦ ਦੇ ਵਿੱਚ ਕੀ ਹੋਇਆ, ਅਹਿਮਦਨਗਰ ਦਾ ਇੱਕ ਨਿਜ਼ਾਮ ਸੀ ਜੋ ਕਿ ਸ਼ਾਹੀ ਸੁਲਤਾਨ ਸੀ ਉੱਥੋਂ ਦਾ, ਉਸਨੇ ਕੁਝ ਰਣਨੀਤਿਕ ਕਾਰਨਾਂ ਕਰਕੇ ਇੱਥੇ ਕਬਜ਼ਾ ਕਰਨਾ ਚਾਹਿਆ। ਉਸਨੇ ਆਪਣੇ ਜਨਰਲ ਪੈਰਮ ਖਾਨ ਨੂੰ ਇੱਥੇ ਕਬਜ਼ਾ ਕਰਨ ਲਈ ਭੇਜਿਆ ਅਤੇ ਉਸਨੇ ਇੱਥੇ ਇੱਕ ਵਾਰ ਕਬਜ਼ਾ ਕਰ ਵੀ ਲਿਆ ਅਤੇ ਉਸ ਤੋਂ ਬਾਅਦ ਉਹਨਾਂ ਦੇ ਇੱਕ ਪ੍ਰਵਕਤਾ ਮਲਿਕ ਅੰਬਰ ਸੀ, ਉਸਨੇ ਸਲਾਹ ਦਿੱਤੀ ਕਿ ਇੱਥੇ ਲੱਕੜੀ ਦੀ ਬਜਾਏ ਇੱਕ ਪੱਥਰ ਦਾ ਕਿਲਾ ਹੋਣਾ ਚਾਹੀਦਾ ਹੈ ਜੋ ਕਿ ਸੁਰੱਖਿਅਤ ਹੋਵੇਗਾ ਅਤੇ ਇਸੇ ਤਰ੍ਹਾਂ ਹੀ ਇਸ ਕਿਲੇ ਦਾ ਨਿਰਮਾਣ ਸ਼ੁਰੂ ਹੋਇਆ। ਓਰੀਜਨਲੀ ਇਸ ਨੂੰ ਜਜ਼ੀਰਾ ਮਹਿਰੂਬ ਜਜ਼ੀਰਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਹ ਕਿਲਾ ਦੇਖਣ ਵਿੱਚ ਕਿਸ ਤਰ੍ਹਾਂ ਦਾ ਲੱਗਦਾ ਹੈ। ਇਹ ਇੱਕ ਅੰਡਾਕਾਰ ਸ਼ੇਪ ਦੇ ਵਿੱਚ ਇੱਕ ਪਹਾੜ ਦੇ ਉੱਪਰ ਅਰੇਬੀਅਨ ਸੀ ਦੇ ਵਿੱਚ ਬਣਿਆ ਹੋਇਆ ਹੈ। ਇਹ ਮੁਰੂਡ ਸ਼ਹਿਰ, ਜੋ ਕਿ ਮੁੰਬਈ ਤੋਂ ਇੱਕ ਸੌ ਪੈਂਹਠ ਕਿਲੋਮੀਟਰ ਦੱਖਣ ਦੇ ਵਿੱਚ ਸਥਿਤ ਹੈ, ਉਸ ਦੇ ਕੋਲ ਹੈ। ਜੰਜੀਰਾ ਨੂੰ ਸਭ ਤੋਂ ਮਜ਼ਬੂਤ ਸਮੁੰਦਰੀ ਕਿਲਾ ਵੀ ਮੰਨਿਆ ਜਾਂਦਾ ਹੈ। ਇਸ ਕਿਲੇ ਤੱਕ ਤੁਹਾਨੂੰ ਪਹੁੰਚਣ ਲਈ ਰਾਜਾਪੁਰੀ ਜੈਟੀ ਰਾਹੀਂ ਜਾਣਾ ਪਵੇਗਾ ਅਤੇ ਉਸ ਤੋਂ ਅੱਗੇ ਤੁਹਾਨੂੰ ਕਿਸ਼ਤੀਆਂ ਰਾਹੀਂ ਇਸ ਦੇ ਮੇਨ ਗੇਟ ਤੱਕ ਲਿਜਾਇਆ ਜਾਂਦਾ ਹੈ। ਦੋਸਤੋ, ਜਿਵੇਂ ਹੀ ਤੁਸੀਂ ਇਸ ਕਿਲੇ ਦੇ ਕੋਲ ਪਹੁੰਚਦੇ ਹੋ, ਤੁਸੀਂ ਦੇਖਦੇ ਹੋ ਕਿ ਰਾਜਾਪੁਰੀ ਦੀ ਤਰਫ ਹੀ ਇਹਦਾ ਇੱਕ ਗੇਟ ਹੈ ਅਤੇ ਇਸ ਦੀ ਇੱਕ ਤੁਹਾਨੂੰ ਹੋਰ ਅਨੋਖੀ ਗੱਲ ਦੱਸਦੇ ਹਾਂ ਕਿ ਇਹ ਗੇਟ ਸਿਰਫ ਤੁਹਾਨੂੰ ਚਾਲੀ ਫੁੱਟ ਦੀ ਦੂਰੀ ਤੋਂ ਹੀ ਨਜ਼ਰ ਆਉਂਦਾ ਹੈ। ਜੇਕਰ ਆਪਾਂ ਇਸ ਤੋਂ ਵੱਧ ਦੂਰੀ ਤੋਂ ਦੇਖਦੇ ਹਾਂ ਤਾਂ ਸਾਨੂੰ ਇਸ ਦਾ ਗੇਟ ਨਜ਼ਰ ਨਹੀਂ ਆਉਂਦਾ।
ਇਸ ਕਿਲ੍ਹੇ ਦੀ ਬੈਕ ਸਾਈਡ ਵੀ ਇੱਕ ਦਰਵਾਜ਼ਾ ਹੈ ਜੋ ਕਿ ਸਮੁੰਦਰ ਦੇ ਵਿੱਚ ਖੁੱਲ੍ਹਦਾ ਹੈ ਤੇ ਇਸ ਨੂੰ ਦਰਿਆ ਦਰਵਾਜ਼ਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਇਸ ਕਿਲ੍ਹੇ ਦੇ ਟੋਟਲ ਛੱਬੀ ਟਾਵਰ ਹਨ, ਜਿਨ੍ਹਾਂ ਵਿੱਚ ਉਸ ਸਮੇਂ ਤੋਪਾਂ ਰੱਖੀਆਂ ਜਾਂਦੀਆਂ ਸਨ ਤਾਂ ਕਿ ਦੂਰੋਂ ਆਉਣ ਵਾਲੇ ਦੁਸ਼ਮਣ ਤੇ ਹਮਲਾ ਕੀਤਾ ਜਾ ਸਕੇ। ਅੱਜ ਵੀ ਇਸ ਕਿਲ੍ਹੇ ਦੇ ਵਿੱਚ ਬੈਰਕ, ਅਫਸਰਾਂ ਲਈ ਕੁਆਟਰ, ਇੱਕ ਮਸਜਿਦ, ਦੋ ਪੀਣ ਵਾਲੇ ਪਾਣੀ ਦੇ ਤਲਾਬ ਜੋ ਕਿ ਸੱਠ ਫੁੱਟ ਡੂੰਘੇ ਹਨ, ਮੌਜੂਦ ਹਨ ਅਤੇ ਇਹ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਹਨ। ਇੱਥੇ ਨਵਾਬਾਂ ਲਈ ਇੱਕ ਮਹਿਲ ਵੀ ਬਣਾਇਆ ਗਿਆ ਸੀ ਜੋ ਕਿ ਵਧੀਆ ਸਥਿਤੀ ਦੇ ਵਿੱਚ ਹੈ। ਇਸ ਕਿਲ੍ਹੇ ਦੀ ਮੇਨ ਅਟਰੈਕਸ਼ਨ ਇੱਥੇ ਰੱਖੀਆਂ ਹੋਈਆਂ ਬਹੁਤ ਵੱਡੀਆਂ ਵੱਡੀਆਂ ਤਿੰਨ ਤੋਪਾਂ ਹਨ, ਜਿਨ੍ਹਾਂ ਦੇ ਨਾਮ ਕਲਾਲ ਬੰਗਾੜੀ, ਚਾਵਰੀ ਅਤੇ ਕਸਮ ਹਨ। ਇਹ ਤੋਪਾਂ ਦੀ ਸ਼ੂਟਿੰਗ ਰੇਂਜ ਬਹੁਤ ਜ਼ਿਆਦਾ ਹੁੰਦੀ ਸੀ ਅਤੇ ਇਹ ਸਾਈਜ਼ ਵਿੱਚ ਬਹੁਤ ਵੱਡੀਆਂ ਹੁੰਦੀਆਂ ਸਨ। ਜਦੋਂ ਇਹ ਕਿਲ੍ਹਾ ਪੂਰੀ ਤਰ੍ਹਾਂ ਯੂਜ਼ ਕੀਤਾ ਜਾਂਦਾ ਸੀ ਤਾਂ ਇਸ ਵਿੱਚ ਪੰਜ ਸੌ ਬਹੱਤਰ ਤੋਪਾਂ ਹੁੰਦੀਆਂ ਸਨ, ਜੋ ਕਿ ਵੱਖੋ ਵੱਖਰੇ ਦੇਸ਼ਾਂ ਤੋਂ ਉਸ ਟਾਈਮ ਲਿਆਂਦੀਆਂ ਗਈਆਂ ਸਨ। ਇਸ ਦੀ ਬਾਹਰੀ ਦੀਵਾਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਚਾਲੀ ਫੁੱਟ ਉੱਚੀ ਹੈ ਅਤੇ ਇਹ ਵੀਹ ਫੁੱਟ ਸਮੁੰਦਰ ਦੇ ਵਿੱਚ ਹੈ। ਇਸ ਕਿਲ੍ਹੇ ਦੇ ਆਸੇ-ਪਾਸੇ ਉੱਨੀ ਗੋਲ ਬੁਰਜ ਹਨ, ਜਿਨ੍ਹਾਂ ਦੇ ਉੱਪਰ ਵੀ ਉਸ ਟਾਈਮ ਤੋਪਾਂ ਰੱਖੀਆਂ ਹੁੰਦੀਆਂ ਸਨ ਅਤੇ ਇਹਨਾਂ ਤੋਂ ਹੀ ਦੁਸ਼ਮਣਾਂ ਨੂੰ ਆਉਂਦੇ ਹੋਏ ਦੇਖਿਆ ਜਾਂਦਾ ਸੀ। ਦੋਸਤੋ, ਸਾਲ ਸੋਲਾਂ ਸੌ ਛਿਹੱਤਰ ਦੇ ਵਿੱਚ ਮਰਾਠਾ ਪੇਸ਼ਵਾ ਮੋਰੋਪੰਤ ਤ੍ਰਿੰਬਕ ਪਿੰਗਲ ਨੇ ਦਸ ਹਜ਼ਾਰ ਸਿਪਾਹੀ ਭੇਜੇ ਸੀ ਇਸ ਕਿਲ੍ਹੇ ਉੱਪਰ ਕਬਜ਼ਾ ਕਰਨ ਲਈ, ਪਰ ਉਹਨਾਂ ਨੂੰ ਵੀ ਹਾਰ ਦਾ ਹੀ ਸਾਹਮਣਾ ਕਰਨਾ ਪਿਆ। ਇਸ ਇਹ ਜੋ ਦਸ ਹਜ਼ਾਰ ਸਿਪਾਹੀ ਸਨ, ਇਹਨਾਂ ਦੀ ਅਗਵਾਈ ਸ਼ਿਵਾਜੀ ਮਰਾਠਾ ਖੁਦ ਕਰ ਰਹੇ ਸਨ ਤੇ ਉਹਨਾਂ ਨੇ ਚਾਲੀ ਫਿੱਟ ਦੀ ਜਿਹੜੀ ਗ੍ਰੇਨਾਈਟ ਦੀ ਦੀਵਾਰ ਸੀ ਉਹਨੂੰ ਲੰਘਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਸ ਵਿੱਚ ਸਫਲ ਨਹੀਂ ਹੋ ਸਕੇ। ਤੁਸੀਂ ਸੋਚੋ, ਸ਼ਿਵਾਜੀ ਮਰਾਠਾ ਜਿਹੇ ਮਹਾਨ ਵਿਅਕਤੀ ਵੀ ਇਸ ਕਿਲ੍ਹੇ ਨੂੰ ਜਿੱਤਣ ਦੇ ਵਿੱਚ ਨਾਕਾਮਯਾਬ ਰਹੇ। ਇਸ ਤੋਂ ਬਾਅਦ ਸ਼ਿਵਾਜੀ ਮਹਾਰਾਜ ਦੇ ਬੇਟੇ ਸੰਭਾਜੀ ਨੇ ਵੀ ਇਸ ਕਿਲ੍ਹੇ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ ਅਤੇ ਉਹ ਆਪਣੀ ਕੋਸ਼ਿਸ਼ ਦੇ ਵਿੱਚ ਬਿਲਕੁਲ ਸਫਲ ਹੀ ਹੋਣ ਵਾਲੇ ਸਨ ਕਿ ਉਹਨਾਂ ਦੀ ਜੋ ਕੈਪੀਟਲ ਸਿਟੀ ਸੀ, ਯਾਨੀ ਕਿ ਉਹਨਾਂ ਦੀ ਜੋ ਰਾਜਧਾਨੀ ਸੀ ਮਰਾਠਿਆਂ ਦੀ, ਉਸ ਉੱਪਰ ਮੁਗਲਾਂ ਨੇ ਹਮਲਾ ਕਰ ਦਿੱਤਾ। ਇਸ ਕਰਕੇ ਉਹਨਾਂ ਨੂੰ ਵਾਪਸ ਮੁੜਨਾ ਪਿਆ। ਉਦੋਂ ਵੀ ਇਹ ਕਿਲ੍ਹਾ ਨਹੀਂ ਜਿੱਤਿਆ ਜਾ ਸਕਿਆ। ਇਸ ਤੋਂ ਬਾਅਦ ਮਰਾਠਿਆਂ ਨੇ ਇਸ ਕਿਲ੍ਹੇ ਨੂੰ ਚੈਲੰਜ ਕਰਨ ਲਈ ਸੋਲਾਂ ਸੌ ਛਿਹੱਤਰ ਦੇ ਵਿੱਚ ਇੱਕ ਹੋਰ ਕਿਲ੍ਹੇ ਦਾ ਨਿਰਮਾਣ ਕਰਾਇਆ, ਜਿਸ ਨੂੰ ਪਦਮ ਦੁਰਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਕਿਲ੍ਹਾ ਜੰਜੀਰਾ ਕਿਲ੍ਹੇ ਦੇ ਉੱਤਰ ਪੱਛਮ ਦੇ ਵਿੱਚ ਸਥਿਤ ਹੈ। ਦੋਸਤੋ, ਬਹੁਤ ਸਾਰੇ ਸਾਲ ਲੰਘਦੇ ਗਏ, ਪਰ ਫਿਰ ਵੀ ਇਸ ਕਿਲ੍ਹੇ ਉੱਪਰ ਕਿਸੇ ਦਾ ਵੀ ਕਬਜ਼ਾ ਨਹੀਂ ਹੋਇਆ। ਇਸ ਉੱਪਰ ਸਿਰਫ ਸਿੱਧੀ ਲੋਕਾਂ ਦਾ ਹੀ ਕਬਜ਼ਾ ਸੀ, ਜੋ ਕਿ ਇਸ ਉੱਪਰ ਸ਼ੁਰੂ ਤੋਂ ਰਾਜ ਕਰ ਰਹੇ ਸਨ। ਫਿਰ ਸਾਲ ਸਤਾਰਾਂ ਸੌ ਛੱਤੀ ਦੇ ਵਿੱਚ ਇੱਕ ਮਰਾਠਾ ਰਾਜਾ ਸੀ ਜਿਸ ਦਾ ਨਾਮ ਨਾਨਾ ਜੀ ਸਰਵੇ ਸੀ। ਉਸਨੇ ਆਪਣੇ ਇੱਕ ਸਾਥੀ ਨਾਲ ਮਿਲ ਕੇ, ਜਿਸ ਦਾ ਨਾਮ ਚਿੰਮਾ ਜੀ ਅੱਪਾ ਸੀ, ਉਸਨੇ ਸਿੱਧੀਜ਼ ਦੇ ਉੱਪਰ ਹਮਲਾ ਕਰ ਦਿੱਤਾ ਸੀ। ਸਿੱਧੀ ਸਤਨਾਮਕ ਦੇ ਇਹਨਾਂ ਦੇ ਚੀਫ ਨੂੰ ਮਾਰ ਦਿੱਤਾ ਗਿਆ ਅਤੇ ਜੰਜੀਰਾ ਦੀ ਜਿਹੜੀ ਪਾਵਰ ਸੀ ਉਹ ਬਹੁਤ ਘੱਟ ਗਈ ਸੀ, ਪਰ ਫਿਰ ਵੀ ਜੰਜੀਰਾ ਕਿਲ੍ਹੇ ਦੇ ਉੱਪਰ ਇਹਨਾਂ ਲੋਕਾਂ ਦਾ ਹੀ ਕਬਜ਼ਾ ਸੀ ਜੋ ਸ਼ੁਰੂ ਤੋਂ ਇਸ ਉੱਪਰ ਰਾਜ ਕਰ ਰਹੇ ਸਨ। ਹਾਲਾਂਕਿ ਸਿੱਧੀ ਲੋਕਾਂ ਦੀ ਪਾਵਰ ਬਹੁਤ ਘੱਟ ਗਈ ਸੀ, ਪਰ ਫਿਰ ਵੀ ਜੰਜੀਰਾ ਕਿਲ੍ਹੇ ਦੇ ਉੱਪਰ ਕਬਜ਼ਾ ਇਹਨਾਂ ਦਾ ਹੀ ਰਿਹਾ। ਇਹਨਾਂ ਕੋਲ ਸਿਰਫ ਇਸ ਤੋਂ ਬਾਅਦ ਤਿੰਨ ਜਗ੍ਹਾਵਾਂ ਹੀ ਬਚੀਆਂ ਸਨ ਜਿੱਥੇ ਇਹਨਾਂ ਦਾ ਰਾਜ ਸੀ। ਇੱਕ ਜੰਜੀਰਾ, ਗੋਵਾਲਕੋਟ ਤੇ ਅੰਜਨਵੇਲ ਨਾਮਕ ਇੱਕ ਜਗ੍ਹਾ ਸੀ ਜਿਸ ਉੱਪਰ ਹੁਣ ਸਿੱਧੀ ਲੋਕਾਂ ਦਾ ਕਬਜ਼ਾ ਸੀ, ਪਰ ਫਿਰ ਵੀ ਇਹਨਾਂ ਦਾ ਇਹ ਕਿਲ੍ਹਾ ਹਲੇ ਤੱਕ ਵੀ ਮਹਿਫੂਜ਼ ਸੀ। ਦੋਸਤੋ, ਜੇਕਰ ਆਪਾਂ ਇਸ ਕਿਲ੍ਹੇ ਨੂੰ ਨਾ ਜਿੱਤ ਸਕਣ ਦੀ ਵਜ੍ਹਾ ਦੀ ਗੱਲ ਕਰੀਏ ਤਾਂ ਉਹ ਹੈ ਇਸ ਦੀ ਪੋਜੀਸ਼ਨ, ਕਿਉਂਕਿ ਇਹ ਕਿਲ੍ਹਾ ਸਮੁੰਦਰ ਦੇ ਬਿਲਕੁਲ ਵਿਚਾਲੇ ਬਣਿਆ ਹੋਇਆ ਹੈ। ਇੱਥੇ ਆਉਣ ਜਾਣ ਲਈ ਸਿਰਫ ਬੋਟਸ ਦੇ ਨਾਲ ਹੀ ਜਾਇਆ ਜਾ ਸਕਦਾ ਹੈ। ਤੇ ਨੰਬਰ ਦੋ ਕਿ ਇਹ ਕਿਲ੍ਹਾ ਇੱਕ ਬਹੁਤ ਜ਼ਿਆਦਾ ਮਜ਼ਬੂਤ ਪੱਥਰ ਨਾਲ ਬਣਿਆ ਹੋਇਆ ਸੀ, ਤਾਂ ਇਸ ਨੂੰ ਭੇਦਣਾ ਬਹੁਤ ਜ਼ਿਆਦਾ ਮੁਸ਼ਕਿਲ ਸੀ। ਇਸੇ ਕਰਕੇ ਇਸ ਕਿਲ੍ਹੇ ਨੂੰ ਕੋਈ ਵੀ ਨਹੀਂ ਜਿੱਤ ਪਾਇਆ ਸੀ।
ਇਸ ਤੋਂ ਬਾਅਦ ਵੀ ਕਈ ਹਮਲੇ ਹੋਏ, ਪਰ ਕੋਈ ਵੀ ਇਸ ਨੂੰ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਤੇ ਸਾਲ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਤਾਂ ਇਸ ਨੂੰ ਆਪਣੇ ਵਿੱਚ ਮਿਲਾ ਲਿਆ ਗਿਆ। ਦੋਸਤੋ, ਅੱਜ ਅਸੀਂ ਗੱਲ ਕੀਤੀ ਇੱਕ ਐਸੇ ਕਿਲੇ ਦੇ ਬਾਰੇ ਦੇ ਵਿੱਚ ਜਿਸ ਨੂੰ ਅੱਜ ਤੱਕ ਕੋਈ ਵੀ ਨਹੀਂ ਜਿੱਤ ਪਾਇਆ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।